ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਅੱਜ ਤੁਹਾਨੂੰ ਫੇਰ ਲੈ ਕੇ ਚੱਲੇ ਹਾਂ ਪਟਿਆਲੇ ਦੁੱਖ ਨਿਵਾਰਨ ਸਾਹਿਬ। ਟਾਈਮ ਹੋ ਗਿਆ 3:45। ਸਤਿ ਸ਼੍ਰੀ ਅਕਾਲ ਜੀ। ਆਏ ਹਾਏ, ਅੱਜ ਤਾਂ ਰਿਕਾਰਡਿੰਗ ਪਹਿਲਾਂ ਹੀ ਲਾ ਲਈ ਹੈ।
ਹੈਂ?
ਰਿਕਾਰਡਿੰਗ ਲਾ ਕੇ ਕਰਨਾ ਅੱਜ ਤਾਂ।
ਉਹ ਵੈਸੇ ਹੀ ਬਾਹਰ ਚੱਲ ਮਾੜਾ ਜਿਹਾ ਕਰ ਲਈ। ਹੋਰ ਕਿਆ ਹੋ?
ਵਧੀਆ ਵਧੀਆ।
ਚਲੇ ਫਿਰ।
ਹੌਲੀ ਚੱਲਿਓ ਯਾਰ ਅੱਜ।
ਹਾਂਜੀ।
ਅੱਜ ਹੌਲੀ ਚੱਲਿਓ।
ਮੈਂ ਅੱਜ ਤਾਂ ਹੀ ਰੋਡ ਬਗ ਲੈ ਕੇ ਆਇਆ।
ਅੱਜ ਤਾਂ ਮੇਰਾ ਸਰੀਰ ਸੈੱਟ ਨਹੀਂ, ਮੈਂ ਪਹਿਲਾਂ ਆਉਣਾ ਨਹੀਂ ਸੀ ਅੱਜ।
ਕੀ ਗੱਲ ਕਰਦੇ ਹੋ ਜੰਨੀ ਸਾਹਿਬ, ਤੁਹਾਡੇ ਤੋਂ ਉੱਪਰ ਦੀ ਆ ਕੁਛ ਦੱਸੋ।
ਨਹੀਂ, ਤੁਸੀਂ ਹੌਲੀ ਚੱਲਦੇ ਨਹੀਂ ਹੈਗੇ।
ਨਹੀਂ, ਅੱਜ ਹੌਲੀ ਚੱਲਣੀ ਪੱਕਾ ਕਰਨਾ ਵਾਧਾ ਮੇਰਾ, ਤਾਂ ਹੀ ਦੋ ਲਾਈਟਾਂ ਲਾਈਆਂ ਨੇ। ਜੇ ਹੌਲੀ ਚੱਲਣ ਲੱਗੇ ਲਾਈਟ ਦੀ ਵੱਧ ਲੋੜ ਪੈਂਦੀ ਆ।
ਚਲੋ। ਹਾਂ, ਠੀਕ ਆ।
ਹੋਰ ਕੋਈ ਕੁੱਤਾ ਕੱਤਾ ਨਾ ਮੂਹਰੇ ਆ ਜੇ।
ਹਾਂ।
ਮੈਂ ਕਨੈਕਟ ਕਰ ਲਵਾਂ ਇੱਕ ਵਾਰ।
ਤੇ ਗੁਰਪ੍ਰੀਤ ਦਾ ਨਾਮ ਜੱਸੀ ਹੈ ਨਾਲ ਕਿ ਜੱਸੀ ਨੇ ਉਹਦੇ ਨਾਲ ਆਉਣਾ ਹੈ?
ਜੱਸੀ ਉਹਦੇ ਗਰੁੱਪ 'ਚ ਲਿਖਿਆ ਹੋਇਆ।
ਜਿਹੜਾ ਗੁਰਪ੍ਰੀਤ ਬਰੈਕਟ ਚ ਪਾ ਕੇ ਜੱਸੀ ਲਿਖਿਆ ਵਾ ਦੀ।
ਗਰੁੱਪ 'ਚ ਉਕੜੇ ਆ ਗਿਆ ਦੀਆ।
ਹਾਂ।
ਉਹ ਜੱਸੀ ਅਸਲ 'ਚ ਪਹਿਲਾ ਬੰਦਾ ਸੀ ਜਿਹਨੇ ਬੁਲਾਇਆ ਸੀ ਇਹਨੂੰ।
ਅੱਛਾ ਨਾ, ਅੱਛਾ ਅੱਛਾ, ਠੀਕ ਹੈ। ਨਹੀਂ, ਔਕੜੇ ਨਾਲ ਸੇਵ ਕਰਿਆ ਵਾ।
ਟਾਈਮ ਦੇ ਬਾਹਲੇ ਪੱਕੇ ਹੋ ਗਏ ਹੁਣ ਤਾਂ।
ਹੁਣ ਅਸੀਂ ਫਿਰ ਉਹੀ ਆ ਨਾ, ਪੰਕਚੁਅਲਿਟੀ ਅਸੀਂ ਚੇਂਜ ਕਰਤੀ।
ਜਦ ਨਵਾਂ ਵਰਕਰ ਜੋੜਿਆ ਤੁਸੀਂ ਤਾਂ ਲੱਸੀ ਜਾਂਦੀ।
ਹੋਰ ਮਹਾਰਾਜ?
ਠੀਕ ਹੋ ਜੀ?
ਇਹਦੇ ਕਰ ਲਓ।
ਕਿੰਨੇ 6 ਮਿੰਟ? 6 ਮਿੰਟ
ਪ੍ਰਿੰਸੀਪਲ ਸਾਹਿਬ।
ਉਹ ਵੀ ਗਾਹਾਂ ਕਰਦੇ ਸਾਰੇ ਸਪੀਡਾਂ ਕੀ ਹਾਲ ਹੈ ਜੀ? ਗਾਹਾਂ ਪੂਰਾ ਕਰਦੇ ਜਾਂਦੇ ਰਸਤੇ
ਟਾਈਮ।
ਹੋਰ ਗਾਂ ਫਿਰ ਪੂਰੇ ਕਰਨਾ ਦੇ ਟਾਈਮ, ਫਿਰ ਸਾਡੇ ਵਰਗੇ ਦੀ ਘੀਸੀ ਪੈਂਦੀ ਆ।
ਨੂੰ।
ਬੈਟਰੀ
ਇਹ ਲਿਆਈ ਵੀ ਰੋਡ। ਹਾਂ ਜੀ, ਉਹਦੇ ਉੱਪਰ ਕੋਈ ਫਿੱਟ ਨਹੀਂ ਹੁੰਦੀ।
ਇਹ ਸਿੰਘ ਪਛਾਣ ਪਛਾਣ ਚ ਨਹੀਂ ਆਉਂਦਾ ਅੱਜ ਤਾਂ ਹੈ।
ਸਮਾਈਲੀ ਲਾ ਦੇ ਉੱਪਰ ਮੂੰਹ ਤੇ, ਮੂੰਹ ਤੇ ਸਮਾਈਲੀ ਲਾ ਦੇ।
ਮੂੰਹ ਤਾਂ ਸਮਾਈ ਨਹੀਂ ਨਾ, ਸਰਸੇ ਵਾਲੇ ਵਾਂਗੂ ਫੋਟੋ ਲਾਊ।
ਕਿੱਧਰ ਗਿਆ? ਇੱਧਰ ਰਹਿ ਗਿਆ। ਚਲੋ ਜੀ ਮਹਾਰਾਜ, ਆਜੋ।
ਤਾਂ ਮੈਂ ਵੀ ਨਵਾਂ ਜੌਂਕਾ ਲਿਆ।
ਹੁਣ ਚੇਂਜ ਕਰਤਾ ਹੋਰ। ਅੱਛਾ, ਜਿਹੜਾ ਉਹ ਕਹਿੰਦੇ ਹੋ, ਜਿਹੜਾ ਬਹੁਤ ਮਹਿੰਗਾ ਲਿਆਂਦਾ ਹੈ।
ਜਿਗਰੇ ਆ ਧਰਤੀ ਜਿੱਡੇ, ਅੰਬਰਾਂ ਦੇ ਹਾਣੀ ਜਿਉਂ, ਠੰਡੇ ਤੇ ਮਿੱਠੇ ਆ ਨੀ ਤੌੜੇ ਦੇ ਪਾਣੀ ਜਿਉਂ, ਠੰਡੇ ਤੇ ਮਿੱਠੇ ਆ ਨੀ ਤੌੜੇ ਦੇ
ਸ਼ਾਬਾਸ਼। ਆ ਜਾਓ, ਤੁਹਾਨੂੰ ਲੋਟ ਲੈ ਕੇ ਚੱਲਾਂ।
ਅੱਛਾ ਜੀ, ਹੌਲੀ ਚੱਲੇ ਪਰ।
ਹਾਂ।
ਜੇ ਮੈਂ ਲੈ ਕੇ ਆਇਆ।
ਆ ਜਾਓ, ਆ ਜਾਓ, ਆ ਜਾਓ, ਇੱਕਣੇ ਲੈ ਕੇ ਚੱਲੂ।
ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ।
ਉਹ ਵੀ ਚੱਲ ਰਹੇ, ਪੂਰੇ ਜਾ ਰਹੇ ਨੇ।
ਇੱਧਰ ਨੂੰ ਆਇਓ ਜੀ ਅੱਗੇ।
ਆੜੀ ਸਾਡੇ ਖਾਲ ਤੇ ਟੋਬੇ, ਕਰਨਾ ਕੀ ਲੇਖਾਂ ਨੂੰ।
ਆਜੋ, ਆਜੋ।
ਗੱਲਾਂ ਜਾ ਕੇ ਦੱਸ ਆਈਏ ਡੇਕਾਂ ਨੂੰ, ਦਿਲ ਵਾਲੀਆਂ ਗੱਲਾਂ ਜਾ ਕੇ ਦੱਸ ਆਈਏ ਡੇਕਾਂ ਨੂੰ। ਮੰਗੇ ਕੋਈ ਆਪਣਾ ਬਣ ਕੇ ਜ਼ਿੰਦਗੀ ਨੂੰ ਵਾਰ ਦਈਏ, ਕੁੜਤੇ ਤੋਂ ਮਿੱਟੀ ਵਾਂਗੂ ਆਕੜ ਨੂੰ ਝਾੜ ਦਈਏ। ਰੱਬ ਜਿੰਨਾ ਲੁਤਫ ਰਕਾਨੇ ਖੇਤਾਂ ਨੂੰ ਆਇਆਂ ਦਾ, ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ, ਧਰਤੀ ਤੇ ਆਇਆਂ ਦਾ।
ਕਿੱਧਰ ਨੂੰ?
ਮੱਥੇ ਤੇ ਪਾਵੇ ਪੀਂਘਾਂ ਸੂਰਜ ਦਾ ਰੰਗ ਜਿਵੇਂ, ਚਮਕਣ ਤੇਰੇ ਕੇਸ ਹਾਨਣੇ ਮੋਰਾਂ ਦੇ ਖੰਭ ਜਿਵੇਂ, ਚਮਕਣ ਤੇਰੇ ਕੇਸ ਹਾਨਣੇ ਮੋਰਾਂ ਦੇ ਖੰਭ ਜਿਵੇਂ। ਰੱਖਦੇ ਆਂ ਸਾਂਝ ਹਮੇਸ਼ਾ ਹਸਤੀ ਤੋਂ ਪਾਰ ਕੁੜੇ, ਗੁੱਤਾਂ ਵਿੱਚ ਗੁੰਦ ਕੇ ਰੱਖ ਲੈ ਜੱਟਾਂ ਦਾ ਪਿਆਰ ਕੁੜੇ। ਜੀ ਕਰਦਾ ਮੁੱਲ ਪਾ ਦਈਏ ਤੇਰੇ ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ।
ਅੱਜ ਕਾਕੇ ਤੇਰੇ 100 ਚੋਂ 100 ਨੰਬਰ ਨੇ। ਹਾਂ।
ਹੌਲੀ ਚੱਲਿਆ ਅੱਜ।
ਹਾਂ, ਅੱਜ ਸਹੀ ਚੱਲਿਆ। ਹਾਂਜੀ ਕੋਚ ਸਾਹਿਬ, ਧੰਨਵਾਦ ਜੀ ਤੁਹਾਡਾ। ਸਪੀਡ ਅੱਜ ਬੜੀ ਵਧੀਆ ਖਿੱਚੀ। ਨਾ, ਵੀਡੀਓ ਬਣਾ ਰਿਹਾ ਸੀ ਮੈਂ।
ਨੱਡੇ ਗਾੜੇ ਭੇਜ ਦੇ ਯਾਰ, ਤੂੰ ਪਤਾ ਹੀ ਯਾਰ, ਹੀਲਾ ਤਾਂ ਕਰੇ ਜਾਣਾ ਕੋਈ ਨਾ ਕੋਈ।
ਤੁਸੀਂ ਸਵੇਰੇ ਸਵੇਰੇ ਖਾ ਪੀ ਕੇ ਆਉਣਾ ਫਿਰ?
ਮੈਂ ਸ਼ੇਕ ਪੀ ਆਉਣਾ ਹੁੰਦਾ ਇੱਕ ਗਲਾਸ।
ਦੂਰ ਲੈ ਕੇ ਆਉਂਦੇ ਹੋ।
ਐਨੇ ਹੌਲੀ ਚੱਲਦੇ ਨੇ।
ਸੁੱਕੇ ਹਟ।
ਵਜਨ ਪੈਣ ਦਾ।
ਹਾਂ ਹਾਂ, ਗਜ਼ਬ ਹੋ ਗਿਆ ਵੀਰੇ, ਗਜ਼ਬ। ਖੀਰ ਪੂੜੇ
ਨਾਲ ਗ੍ਰੀਨ ਟੀ।
ਮੁੰਡਾ ਕਹਿੰਦਾ ਗੇਅਰ ਇੱਧਰਲਾ ਪਿਆ ਜੋ ਕਿ ਉੱਪਰਲਾ ਪੈਂਦਾ ਮਰੇ ਜਾਂਦਾ ਤਾਂ।
ਹਾਂ, ਅੱਛਾ, ਨਾ ਅਗਲਾ ਪੈ ਰਿਹਾ ਨਾ ਪਿਛਲਾ ਪੈ ਰਿਹਾ।
ਫੜਿਓ ਮਾੜਾ ਜਿਹਾ।
ਮੇਰੇ ਹੱਥ ਹੋ ਪਏ।
ਕੁਛ ਨਹੀਂ ਹੁੰਦਾ, ਇਹਨੂੰ ਨਹੀਂ ਹੁੰਦਾ।
ਉਹ ਕਹਿੰਦੇ ਜੇ ਚੈਨ ਉਤਾਰ ਕੇ ਬਾਅਦ ਮੈਂ ਕਿਹਾ ਨਹੀਂ ਚੱਲਣਾ।
ਚਲੋ ਚਲੋ, ਬਣ ਗਈ, ਬਣ ਰਹੀ ਹੈ, ਬਣ ਰਹੀ। ਬਚਾਇਆ ਹੋਇਆ, ਬਚਾਇਆ ਹੋਇਆ ਜੀ ਹੱਥ। ਜੇ ਕੁਝ ਬੋਲਣਾ ਹੋਵੇ ਬੋਲ ਦੋ।
ਗੱਡੀ ਜਿਹੜੇ ਲਾਉਂਦੇ ਹੁੰਦੇ ਵਿਆਹ ਵੇਲੇ, ਉਹਨੂੰ ਸਰੋਪਾ ਪਾ ਕੇ ਹਟਾਓ।
ਭੈੜਾ ਏ ਜਮਾਨਾ, ਗੱਲ ਸੁਣ ਕੇ ਜਵਾਨਾ ਨਹੀਂਓ ਪੀ ਕੇ ਬੁੱਕੀ ਦਾ। ਗੱਡੀਆਂ 'ਚ ਉੱਚੀ ਗਾਣੇ, ਸੱਚ ਕਹਿੰਦੇ ਆ ਸਿਆਣੇ, ਕੁੱਤੇ ਨੂੰ ਨੀ ਥੁੱਕੀਦਾ। ਪਹਾੜਾਂ 'ਚ ਡੇਰੇ ਚਾਹੇ ਘਰ ਹੋਣ ਛੋਟੇ, ਦਿਲ ਵੱਡਾ ਰੱਖੀਦਾ।
ਇਹਦੀ ਟੈਸਟਿੰਗ ਹੋ ਰਹੀ ਹੈ।
ਆਉਂਦੇ ਮਰਦਾ ਤੇ ਕਦੇ ਹੌਸਲਾ ਨਹੀਂ ਛੱਡੀਦਾ।
ਨਾ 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 ਨਾ, ਕੋਚ ਕੰਮ ਮਕੈਨਿਕ।
ਮਾੜਾ ਟਾਈਮ ਵੇਖ ਕੇ ਨਾ ਕਦੇ ਮਰੀਏ ਓਏ, ਮਿਹਨਤਾਂ ਨੂੰ ਕਰੀਏ ਓਏ, ਨਾ ਕਿਸੇ ਤੋਂ ਸੜੀਏ ਓਏ, ਰੱਬ ਸਿਰੇ ਲਾਉਂਦਾ ਆ। ਬੂੰਦ ਬੂੰਦ ਬਣ ਕੇ ਹੀ ਛੱਲ ਬਣਦੀ ਆ, ਦੁਨੀਆ ਨਾ ਮੰਨਦੀ ਤੇ ਫਿਰ ਹੜ੍ਹ ਆਉਂਦਾ ਆ। ਮੁਸੀਬਤਾਂ ਦੇ ਅੱਗੇ ਜਦੋਂ ਖੜੀਏ ਤੇ ਫਿਰ ਪੈਰ ਪੱਕਾ।
ਕੱਟ ਤੇ, ਕੱਟ ਤੇ, ਸਾਰੀ ਕੱਟ ਤੇ।
ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ ਛੱਡੀਦਾ। ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ ਛੱਡੀਦਾ। ਅੱਤ ਨਾਮ ਹੈ ਖੁਦਾ ਦਾ ਓਏ ਸੱਜਣਾ, ਐਵੇਂ ਬਾਹਲੀ ਅੱਤ ਕਰਾਈ ਦੀ ਨਹੀਂ।
ਹੈਂ? ਹੋ ਜਾਓ ਅੱਗੇ।
ਢੋਲ ਵੱਜਦੇ ਤਾਂ ਦੂਰੋਂ ਹੀ ਸੋਹਣੇ ਲੱਗਦੇ।
ਦੁਨੀਆ ਦੇ ਰਾਜੇ ਸਿੰਘ is king.
ਵੇਖ ਕੇ
ਹੋ ਜਾ, ਹੋ ਜਾ, ਹੋ ਜਾ ਅੱਗੇ।
ਅੱਗ ਲਾਈ ਦੀ ਨਹੀਂ। ਘਾਟੇ ਵਾਧੇ ਜ਼ਿੰਦਗੀ ਚ ਆਉਂਦੇ ਰਹਿੰਦੇ ਆ, ਲੋਕ ਆਉਂਦੇ ਜਾਂਦੇ ਆ, ਬੜਾ ਕੁਝ ਕਹਿੰਦੇ ਆ, ਓਏ ਦਿਲ ਤੇ ਨਹੀਂ ਲਾਈ ਦੀ। ਫੁਕਰੇ ਬੰਦੇ ਨੂੰ ਠੋਕ ਠੋਕ ਰੱਖੀ ਓਏ, ਨੂੰ ਚੱਕੀਏ ਤੇ ਰੋਟੀ ਹੱਕ ਵਾਲੀ ਖਾਈ ਦੀ। ਬੁਲੰਦੀਆਂ ਨੂੰ ਜਦੋਂ ਹੱਥ ਪਾ ਲਈਏ ਤੇ ਫਿਰ ਪਿੱਛੇ ਨਹੀਂਓ।
ਲਓ ਜੀ, ਮੁੰਡੇ ਆ ਗਏ ਦਰਸ਼ਨ ਕਰਕੇ ਦੁੱਖ ਨਿਵਾਰਨ ਸਾਹਿਬ। ਹੁਣ ਇੱਥੇ ਆ ਉਰੇ ਇਹਨਾਂ ਨੇ ਚੁੱਭੀਆਂ ਲਾਉਣੀਆਂ ਨੇ ਆਹ ਪਾਣੀ ਦੇ ਵਿੱਚ। ਕੋਚ ਸਾਹਿਬ ਲਿਆਏ। ਸਾਨੂੰ ਇੱਕ ਵਾਰ ਤਾਂ ਗੁੱਸਾ ਆਉਂਦਾ ਹੁੰਦਾ ਹੈ, ਪਰ ਜਦ ਉਰੇ ਆ ਕੇ ਨਜ਼ਾਰੇ ਜਿਹੇ ਦਵਾ ਆਉਂਦੇ ਨੇ, ਫੇਰ ਸਾਨੂੰ ਐ ਹੁੰਦਾ ਵੀ ਨਹੀਂ ਨਹੀਂ, ਧੰਨਵਾਦ ਕਰਨਾ ਬਣਦਾ।
ਸੱਚ ਆ ਸਿਆਣੇ ਕਹਿੰਦੇ ਥੋੜਾ ਖਾ ਲਈਏ ਓਏ, ਮੰਜ਼ਲਾਂ ਨੂੰ ਪਾ ਲਈਏ ਤੇ ਫਿਰ ਸਭ ਚਾ ਲਈਏ ਵੇ, ਐਸਾ ਹੋਰ ਕੋਈ ਨਾ। ਮੁੱਖ ਉੱਤੇ ਸਦਾ ਹੀ ਸਮਾਈਲ ਰੱਖੀਏ ਓਏ, ਖਿੜ ਖਿੜ ਹੱਸੀਏ ਵੇ, ਐਸੀ ਲੋੜ ਕੋਈ ਨਾ। ਦਸੂਹੇ ਵਾਲਾ ਸੰਨੀ ਆਖੇ ਸੱਚੀਆਂ, ਮੈਦਾਨ ਛੱਡ ਕੇ ਨਹੀਂ ਭੱਜੀਦਾ। ਚੰਗੇ ਮਾੜੇ ਦਿਨ ਆਉਂਦੇ ਮਰਦਾ ਤੇ ਕਦੇ ਹੌਸਲਾ ਨਹੀਂ ਛੱਡੀਦਾ। ਚੰਗੇ ਮਾੜੇ ਦਿਨ ਆਉਂਦੇ ਮਰਦਾ ਤੇ ਕਦੇ ਹੌਸਲਾ ਨਹੀਂ ਛੱਡੀਦਾ। ਚੰਗੇ ਮਾੜੇ ਦਿਨ ਆਉਂਦੇ ਕਦੇ ਹੌਸਲਾ ਨਹੀਂ ਛੱਡੀਦਾ। ਚੰਗੇ ਮਾੜੇ ਦਿਨ ਆਉਂਦੇ ਕਦੇ ਹੌਸਲਾ ਨਹੀਂ ਛੱਡੀਦਾ।
ਮੁੰਡੇ ਆ ਰਹੇ ਨੇ ਸਾਰੇ ਆਪਣੇ ਬੰਦੇ ਨੇ।
ਖਿੱਚेंगे ਠੀਕ ਖਿੱਚ ਰਹੇ ਹੋ।
ਉਹਦਾ ਉਧਰੇ ਪੋਜ ਬਣ ਰਿਹਾ, ਤੂੰ ਨਾ ਇਸ ਐਕਸ਼ਨ ਚ ਕਰ।
ਨਾ ਕਿਤੇ ਗੱਬੇ ਨੂੰ ਬੋਲ ਕਰ, ਲਾਈਟ ਦੀ ਆ ਜਾਵੇ।
ਕੋਚ ਸਾਹਿਬ ਕਿੱਧਰ ਗਏ?
ਉਹ ਦੇਖੋ ਉੱਧਰ।
ਅੱਛਾ।
ਉਹ ਤੁਰ ਕੇ ਗਏ, ਵਿੱਚ ਨੂੰ ਲੰਘ ਗਏ, ਤੈਰ ਕੇ ਲੰਘ ਜਾਂਦੇ। ਨਹੀਂ, ਤੈਰ ਕੇ ਲੰਘ, ਵਿੱਚੋਂ ਤੁਰ ਕੇ ਜਾਂਦੇ। ਆ ਮੇਰੇ ਕੋਲ ਵੀ ਆਈ ਪਿਆਰਾ।
ਉਹ ਕਿੱਥੇ ਲੰਘ ਗਏ ਜੀ ਉਹ?
ਉਹ ਸਾਹਮਣੇ ਬੈਠੇ।
ਹੁਣ ਉੱਥੇ ਜਾ ਕੇ ਵੀ ਆਪਾਂ ਆਪਣੀ ਫੋਟੋ ਜਲਦੀ ਸ਼ੁਰੂ ਕਰਦੀ ਉਹਨਾਂ ਨੂੰ, ਉਹਨਾਂ ਦੇ ਭੰਗ ਕਰੀਏ ਜੀ ਜਿਹੜੀ।
ਉਹ
ਪਾਣੀ ਇੱਕਦਮ ਉੱਠ ਖੜੇ ਨੇ ਇਹ।
ਆਹ ਨਜ਼ਾਰਾ ਆ ਗਿਆ, ਨਜ਼ਾਰਾ ਓਏ। ਓਏ ਨਜ਼ਾਰਾ ਮੁੜਿਆ ਨਜ਼ਾਰਾ। ਆਹਾ।
ਪਾਣੀ ਨਹੀਂ ਪਿਆ ਹੈਗਾ।
ਆ ਚੜ ਗਿਆ, ਸਾਹ ਚੜ ਗਿਆ।
ਮੇਰਾ ਪੈਰ ਦਿੱਤਾ।
ਪੂਰੇ ਲਾ ਕੇ ਅੱਜ ਮੇਰਾ ਪੈਰ ਜਿੱਤੇ ਜੀ। ਇੱਥੇ ਲਾਓ, ਇੱਥੇ ਮੇਰਾ ਪੈਰ, ਇੱਥੇ ਫਸਾ ਲਓ ਪੈਰ, ਇਹ ਆ ਲਓ, ਫਸਾਓ।
ਪਤਾ ਨਹੀਂ ਪੈਰ
ਪੈਰ ਫਸਾਓ ਆ, ਪਿੱਛੇ ਨੂੰ ਹੋਵੋ, ਪੈਰ ਫਸਾ ਲਓ।
ਹਾਏ ਨਿੱਕਰ ਦਾ ਕਰਾ ਨਾ, ਨਿੱਕਰ ਗਈ।
ਆ ਨੀਕਰ ਗਈ, ਨੀਕਰ।
ਉਹ ਨਿੱਕਰ ਗਈ।
ਮੈਂ ਦੇਖਿਆ ਕਿੰਨਾ ਕੁ ਧੁੱਪ ਮਾਰਦਾ ਪਾਣੀ। ਪਾਣੀ ਬਹੁਤ ਅੱਛਾ ਉਰੇ ਆਹੋ ਹੋਇਆ ਹੈ।
ਅੱਗੇ ਹੋਰ ਸਿੱਧਾ ਕਰ ਲੈ ਸਰੀਰ ਪਿੱਛੋਂ।
ਐਡਾ ਕੀ ਆ?
ਐਡਾ ਕੇ ਸਰੀਰ ਸਰੀਰ ਐਡਾ ਗਿਆ।
ਹੋਰ ਇੱਧਰ ਮਾਰੋ ਨਾ ਜਮੇ, ਹੁਣ ਚਾਣ ਕੇ ਆਇਆ ਲੋਟ ਹੈ ਦੇਖ।
ਬੰਦਾ ਹਿੱਲਦਾ ਉਹ।
ਹਾਂ, ਇਹ ਸਾਲੀ ਮਾਲਸ਼ ਹੈ ਇਹ। ਨਾ ਵੀਰੇ, ਆਹ ਕੀ ਅਸਲੀ ਨੇ ਯਾਰ।
ਹੋ ਗਿਆ ਨਹੀਂ ਓਏ।
ਆ ਦੇਖ, ਇੱਕ ਵਾਰ ਤਾਂ ਥੈਰੇਪੀ ਚੱਲ ਪੈਂਦੀ ਹੈ ਤਾਂ।
ਮਾਲਸ਼ ਆ, ਮੈਂ ਤੁਹਾਨੂੰ ਦੱਸਿਆ।
ਮੇਰਾ ਬੜਿਆ ਵਾ, ਨਾਲੇ ਲੈ ਕੇ ਜਾਊ।
ਨਾ ਰੁੜਦਾ ਬੰਦਾ ਇੱਧਰ ਨੂੰ ਨਹੀਂ।
ਐ ਮਾਰ ਕੇ ਐ ਕਰ ਲਿਆ ਕਰ।
ਐ ਜੱਟਾ ਛਿੱਟ ਖੜਾ ਕੇ ਜਗ੍ਹਾ।
ਐ ਰੁੜ ਗਿਆ।
ਪਾਣੀ ਦੇਖ ਲੈ, ਚੱਟਦਾ ਇੱਕ ਵਾਰ ਹਨਾ, ਜਾਂ ਬੰਦੇ ਜਦੋਂ ਜਾਨ ਆਉਂਦੀ ਆ, ਉਹਨਾਂ ਕੋਲ ਦੱਸ ਰਿਹਾ ਤੂੰ।
ਕਾਕੇ ਖੜਾ ਹੋ, ਸਾਰੇ ਸਾਰੇ ਚੱਕੇ ਆਣਗੇ, ਦੇਖੀ ਇਹ ਆ ਦੇ ਕਹਿੰਦਾ ਹੁਣ ਵੀ।
ਆਜੋ ਕੋਚ ਸਾਹਿਬ, ਨਹਾ ਕੇ ਤਾਂ ਸਾਰੀ ਥਕਾਵਟ ਉਤਰ ਗਈ।
ਚਾਹ ਪੀਣੀ ਚਾਹ ਹੀ ਹੁਣ।
ਨਾ ਹੁਣ ਤਾਂ ਚੱਲਦੇ ਆ, ਟਾਈਮ 7 ਵੱਜ ਗਏ।
ਅੱਜ ਨੂੰ ਵਿਹਲਾ ਨਹੀਂ ਮੈਂ ਹੁਣ ਰਾਤ ਲਿਆ
ਆ ਬਸ ਬਸ ਫਿਰ ਆਹੀ ਚੱਕਰ ਆ, ਤਾਂ ਹੀ ਤੂੰ ਹੇਜਾ ਨਹੀਂ ਕਰਦਾ, ਬਕਾਲੀ ਨਹੀਂ ਕਰਦਾ ਅੱਜ।
ਉਥੇ ਮੰਦਰ ਬਣਾ
ਉਹ ਮੈਨੂੰ ਆਇਆ ਮੇਰਾ ਇੱਕ ਰੈਕ ਜੇ ਤਿਆਰ ਕਰਾਉਣੇ ਦੁਕਾਨ ਤੇ।
ਇਹ ਬਾਤ ਹੈ 11 ਵਜੇ ਜਾ ਕੇ ਦੇਖ ਲਓ ਜੀ।
ਬਣਾ ਲੈ ਲੋਕਾਂ, ਜਿੱਥੋਂ ਦੀ ਮੇਰਾ ਯਾਰ ਲੰਘਿਆ। ਜਿੰਦੇ ਮੇਰੀਏ, ਜਿੰਦੇ ਮੇਰੀਏ, ਹੋ ਜਿੰਦੇ ਮੇਰੀਏ,
ਫਿਰ ਵੀਡੀਓਗ੍ਰਾਫ ਉਹ ਐਡੀਟਿੰਗ ਕਰਨ ਨੂੰ ਕਿੰਨਾ ਕੁ ਟਾਈਮ ਲੱਗਦਾ ਜੀ?
10-15 ਮਿੰਟ।
ਬਸ ਜੀ।
ਹੋਰ ਤਜਰਬਾ ਹੋ ਗਿਆ ਨਾ, 10-15 ਕੁ ਮਿੰਟ ਚ ਹੋ ਜਾਂਦਾ ਕੰਮ ਸਾਰਾ ਹੀ। ਬਸ ਮੇਰੇ ਕੋਲ ਟਾਈਮ ਹੀ ਲਾ, ਟਾਈਮ ਦੁਪਹਿਰ ਤੋਂ ਬਾਅਦ ਲੱਗਦਾ। ਅੱਜ ਤਾਂ ਮਿਲਾ ਸ਼ਾਇਦ ਹੋਰ ਦੁਕਾਨ 7:30 ਵਜੇ, 7:30, 7:30 ਤੋਂ 8 ਵਜੇ ਤੱਕ।
ਦੁਕਾਨ ਦਾ ਤਾਂ ਲੰਬਾ ਟਾਈਮ ਬਹੁਤ ਦੁਕਾਨ ਦਾ ਜੀ।
ਦੁਕਾਨਦਾਰੀ 'ਚ ਛੁੱਟੀ ਨਹੀਂ ਕੋਈ ਹੈਗੀ।
ਸ਼ਾਮ ਨੂੰ ਜੀ ਕਿੰਨੇ ਕੁ ਵਜੇ ਬੰਦ ਕਰਦੇ ਹੋ?
8 ਵਜੇ।
ਠੀਕ ਹੈ ਜੀ।
ਹਾਂਜੀ, ਆ 9:30 ਟਾਈਮ ਹੋਣਾ ਜੀ। ਉਹ 7 ਵਜੇ ਖੋਲਣਾ, 7 ਵਜੇ ਜੀ। ਫਿਰ ਮੋਰੇ ਉੱਪਰੋਂ।
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸੋਹਣਾ ਸੋਹਣਾ ਲੱਗਦਾ। ਦਿਨ ਬਿਨਾਂ ਗੱਲੋਂ ਸੋਹਣਾ ਸੋਹਣਾ ਲੱਗਦਾ।
ਇਹ ਨੇ ਸਾਡੇ ਕੋਚ ਸਾਹਿਬ, ਹਰੇਕ ਰਾਈਡ ਤੇ ਸਾਨੂੰ ਵੱਖੋ ਵੱਖਰੇ ਨਜ਼ਾਰੇ ਦਿਵਾਉਂਦੇ ਨੇ। ਚਲੋ ਜੀ ਚਲੋ। ਸਾਡੇ ਮਨੀ ਜੀ ਇੱਕ ਰਾਈਡ ਲਾਉਂਦੇ ਨੇ, ਇੱਕ ਮਿਸ ਕਰਦੇ ਨੇ। ਮੈਨੇਜਰ ਸਾਹਿਬ, ਤੁਹਾਡੇ ਨਾਲ ਇੱਕ ਡਿਸਕਸ ਕਰਨੀ ਹੈ। ਹਾਂ, ਫੋਨ ਤੇ ਬਾਅਦ ਚ ਕਰਾਂਗੇ। ਤੁਹਾਡੇ ਤੋਂ ਤਜਰਬਾ ਲੈਣਾ, ਤੁਹਾਡਾ ਐਕਸਪੀਰੀਅੰਸ ਆ ਕੰਮ 'ਚ। ਹੈਂ? ਨਾ, ਫੋਨ ਬਾਰੇ ਨਹੀਂ। ਪ੍ਰੇਮ ਵਰਕਰ।
ਸ਼ਾਲਾ ਰਹਿਣ ਬੁਰੀ ਤੋਂ ਖਾਲੀ, ਸ਼ਾਲਾ ਰਹਿਣ।
ਓਕੇ ਜੀ, ਓਕੇ।
ਸ਼ਾਲਾ ਰਹਿਣ ਬੁਰੀ ਤੋਂ।
ਮੁੜ ਜਾ, ਮੁੜ ਜਾ ਭਾਈ, ਮੁੜ ਜਾ, ਬਸ ਉਰੇ ਤੱਕ ਵੀਡੀਓ ਤੇਰੀ।
ਸਾਨੂੰ ਵੇਖ ਸੜਦੇ ਜਿੰਦੇ ਮੇਰੀਏ। ਰੱਬ ਬਣ ਗਿਆ ਰਾਂਝਾ ਮੇਰਾ ਤੇ ਮੈਂ ਉਹਦੀ ਹੀਰ ਬਣ ਗਈ। ਜਿੰਦੇ ਮੇਰੀਏ, ਜਿੰਦੇ ਮੇਰੀਏ ਹੋ, ਜਿੰਦੇ ਮੇਰੀਏ, ਜਿੰਦੇ ਮੇਰੀਏ, ਜਿੰਦੇ ਮੇਰੀਏ।
ਆ ਜਾ ਭਾਈ, ਆ ਜਾ। ਓਕੇ, ਸਤਿ ਸ੍ਰੀ ਅਕਾਲ ਕੋਚ ਸਾਹਿਬ। ਅੱਗੇ ਦੇਖ ਲਓ, ਅੱਗੇ।
ਲਓ ਜੀ, ਆ ਗਏ ਚਹਿਲ, 66 67 ਕਿਲੋਮੀਟਰ ਸਾਈਕਲ ਚਲਾ ਕੇ। ਆ ਗਿਆ ਵੀ ਗੈਰੀ। ਵੀਰ ਜੀ ਨੇ ਵੀ ਖੋਲ੍ਹ ਲਈ ਦੁਕਾਨ, ਛਿੜਕ ਰਹੇ ਨੇ ਪਾਣੀ।